ਦਾ MSP ਸਭ ਤੋਂ ਵੱਡੀ ਮੰਗ ਹੈ, ਅਸੀਂ ਕਹਿ ਸਕਦੇ ਹਾਂ ਕਿਸਾਨਾਂ ਦੀ, ਲੰਬੇ ਸਮੇਂ ਤੋਂ ਚੱਲਦੀ ਆ ਰਹੀ ਹੈ। ਸੁਪਰੀਮ ਕੋਰਟ ਵਿੱਚ ਸੁਣਵਾਈ ਹੋਈ ਹੈ, ਤਾਂ ਉਸ ਵਿੱਚ ਕੀ ਕੁਝ ਜਿਹੜੀਆਂ ਦਲੀਲਾਂ ਦਿੱਤੀਆਂ ਗਈਆਂ?
ਦੇਖੋ, ਇਹ ਕਿਸਾਨਾਂ ਦੀ ਇਕੱਲੀ ਨਹੀਂ ਕਹਾਂਗੇ, ਇਨਸਾਨੀਅਤ ਦੀ ਇੱਕ ਸੁਣਵਾਈ ਕਹਿ ਸਕਦੇ ਹਾਂ, ਜਿਹਦੇ 'ਤੇ ਮਤਲਬ ਆਮ ਜਨਤਾ, ਤੁਸੀਂ, ਮੈਂ, ਹਰ ਬੰਦਾ ਮਤਲਬ ਡਿਪੈਂਡੈਂਟ ਹੈ। ਆਪਾਂ ਜੇ ਇਹ ਕਹਿ ਲਈਏ ਵੀ ਜਿਹੜੇ ਟਾਹਣੇ 'ਤੇ ਬੈਠੇ ਆ, ਸਿਆਣਾ ਕਹਿੰਦਾ ਉਹ ਵੱਢਣਾ ਨਹੀਂ ਹੁੰਦਾ, ਪਰ ਉਹ ਵੱਢਿਆ ਜਾ ਰਿਹਾ। ਕਿੱਦਾਂ ਵੱਢਿਆ ਜਾ ਰਿਹਾ? MSP ਤਾਂ ਇੱਕ ਉਹਦਾ ਅੰਸ਼ ਹੈ। ਕੀ ਕਿਸਾਨ ਨੂੰ, ਜੋ ਕਿਸਾਨ ਮਿਹਨਤ ਕਰਦਾ, ਕਾਸਟ ਆਫ ਇੰਡੈਕਸ ਦੇ ਅਕੋਰਡਿੰਗਲੀ ਉਹਨੂੰ ਕੁਛ ਮਿਲ ਰਿਹਾ ਜਾਂ ਨਹੀਂ? ਆਨਸਰ ਬਿਗ ਨੋ ਹੋਏਗਾ। ਸੋ ਪਟੀਸ਼ਨ ਜਿਹੜੀ ਉਹ MSP ਦੇ ਨਾਲ ਰਿਲੇਟਡ ਤਾਂ ਹੈ, ਹਰ ਫਸਲ, ਹਰ ਸਬਜ਼ੀ ਦੀ MSP, ਅਤੇ ਨਾਲ ਨਾਲ ਜਿਹੜਾ ਇਹ 'ਚ ਇੰਪੋਰਟੈਂਸ ਹੈ ਵੀ ਇਹਦੀ ਖਰੀਦ ਵੀ ਸਰਕਾਰ ਯਕੀਨੀ ਬਣਾਏ। MSP ਦੇਣਾ ਨਹੀਂ ਇਕੱਲਾ, ਉਹਦੀ ਯਕੀਨੀ ਜਿਹੜੀ ਹੈ ਸਰਕਾਰ ਬਣਾਵੇ, ਕਿਉਂਕਿ ਜਦੋਂ ਕੋਈ ਵੀ ਪ੍ਰੋਡਿਊਸ ਉਪਜ ਕਰਦਾ ਕਿਸਾਨ, ਉਹਦੇ ਕੋਲ ਉਹਨੂੰ ਸਟੋਰ ਕਰਨ ਵਾਸਤੇ ਕੋਈ ਨਾ ਕੋਲਡ ਸਟੋਰੇਜ ਹੈ, ਨਾ ਉਹਦੇ ਕੋਲ ਆਪਸ਼ਨ ਹੈ, ਨਾ ਉਹ ਅਸੈਂਸ਼ੀਅਲ ਕਮੋਡਿਟੀਜ਼ ਐਕਟ 1955 ਦੇ ਅਕੋਰਡਿੰਗਲੀ ਉਹਦੀ ਹੋਰਡਿੰਗ ਕਰ ਸਕਦਾ, ਕਿਉਂਕਿ ਇਹ ਖਾਣ ਵਾਲੀਆਂ ਚੀਜ਼ਾਂ ਨੇ, ਉਹਦੀ ਹੋਰਡਿੰਗ ਵੀ ਨਹੀਂ ਕੀਤੀ, ਮੋਨੋਪਲਾਈਜ਼ ਵੀ ਨਹੀਂ ਕੀਤਾ ਜਾ ਸਕਦਾ। ਸੋ ਜਿਹੜਾ ਇਸ਼ੂ ਇਹ 2018 ਦੇ ਵਿੱਚ ਮੈਂ ਰੇਜ਼ ਕੀਤਾ ਸੀ ਕਿਸਾਨਾਂ ਦੇ, ਕਿਉਂਕਿ being belong to Jatt Sikh family, ਅਤੇ ਮੈਂ ਕਿਹਾ ਵੀ ਮੈਂ ਇਹ ਕਰਨਾ ਬਣਦਾ ਇਨਸਾਨੀਅਤ ਦੇ ਨਾਤੇ। ਜੇ ਤੁਸੀਂ MSP ਦੇ ਵਿੱਚ ਸਿਰਫ ਇਹੀ ਨਹੀਂ ਵੀ MSP ਸਰਕਾਰ ਨੂੰ ਦੇਣਾ ਬਰਡਨ ਹੈ, MSP ਦੇ ਕੇ ਸਰਕਾਰ ਨੇ ਜੇ ਕਿਸਾਨ ਤੋਂ ਫਸਲ ਖਰੀਦ ਲਈ, ਕਿਸਾਨ ਸਰਕਾਰ ਨੇ ਕਿਹੜਾ ਉਹ ਆਪਣੇ ਕੋਲ ਰੱਖ ਕੇ ਫ੍ਰੀ 'ਚ ਵੰਡਣੀ ਹੈ, ਉਹਨੇ ਤਾਂ ਸੇਲ ਕਰਨੀ ਹੈ ਅੱਗੇ। ਜਿਹੜੇ ਸ਼ਹਿਰਾਂ 'ਚ ਬੈਠੇ ਆ, ਜੇ ਉਹ ਕਿੱਲੋ, 2 ਕਿੱਲੋ, 10 ਕਿੱਲੋ, 15 ਕਿੱਲੋ ਆਪਣੀ ਕਪੈਸਿਟੀ ਦੇ ਅਕੋਰਡਿੰਗਲੀ ਬਾਜ਼ਾਰ 'ਚੋਂ ਖਾਣਾ ਆਟਾ ਲੈਣ ਜਾਂਦੇ ਆ, ਕਿਸਾਨ ਕੋਲ ਤਾਂ ਨਾ ਵੇਚ ਸਕਦਾ, ਨਾ ਸਟੋਰ ਕਰ ਸਕਦਾ। ਉਹ ਜਿਹੜਾ ਆਉਂਦਾ ਉਹ ਵੀ ਸਰਕਾਰ ਵੇਚਦੀ ਉਹ ਹੈ। MSP ਕੋਈ ਬਰਡਨ ਹੀ ਨਹੀਂ ਹੈ, ਮੈਂ ਤਾਂ ਇਹ ਗੱਲ ਕਲੀਅਰ ਕਰ ਚੁੱਕਾ।
ਬਾਗੀ ਸਾਹਿਬ, ਵੈਸੇ ਇੱਥੇ ਇੱਕ ਸਵਾਲ ਇਹ ਉੱਠਦਾ, ਕਿਸਾਨ ਇੱਕ ਗੱਲ ਕਰਦੇ, ਕਹਿੰਦੇ ਕਿ ਜਿਹੜੀਆਂ ਫਸਲਾਂ ਤੇ MSP ਨਹੀਂ ਹੈਗੀ, ਜਿਵੇਂ ਅਸੀਂ ਪਿਆਜ਼ ਦੀ ਗੱਲ ਕਰੀਏ, ਟਮਾਟੋ ਗੱਲ ਕਰੀਏ, ਆਲੂ ਦੀ ਗੱਲ ਕਰੀਏ, ਤਾਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਇਹਨਾਂ ਦੇ ਰੇਟ ਅਸਮਾਨੋਂ ਪਾਰ ਹੋ ਜਾਂਦੇ ਨੇ, ਤਾਂ ਇਹ ਅਜਿਹਾ ਵੀ ਤੁਸੀਂ ਗੱਲਬਾਤ ਹੋਈ ਕੋਈ?
ਦੇਖੋ, ਇਹ ਪੈਰੀਸ਼ੇਬਲ ਆਈਟਮਸ ਨੇ, ਕਿਸਾਨ ਆਪਣੇ ਕੋਲ ਰੱਖ ਨਹੀਂ ਸਕਦਾ, ਨਾ ਪਿਆਜ਼ ਰੱਖ ਸਕਦਾ। ਹੁਣ ਮੋਨੋਪੋਲਿਸਟ ਕੌਣ ਹੈ? ਤੁਸੀਂ ਪ੍ਰੋਪਰ ਹਰ ਵਿਲੇਜ, ਹਰ ਬਲਾਕ ਵਾਈਜ਼ ਕੋਲਡ ਸਟੋਰੇਜ, ਜਾਂ ਤੁਸੀਂ ਨਾਲੇ ਤਾਂ ਉੱਥੇ ਹੋਏਗੀ ਇੰਪਲਾਇਮੈਂਟ ਰੱਖੋ। ਤੁਸੀਂ ਪ੍ਰਾਈਵੇਟ ਪਲੇਅਰ ਨੂੰ ਕਿਉਂ ਦਿੰਦੇ ਹੋ? ਤੁਸੀਂ ਐਸੈਂਸ਼ੀਅਲ ਕਮੋਡਿਟੀਜ਼ ਐਕਟ ਨੂੰ ਵਾਇਲੇਟ ਕਰ ਰਹੇ ਹੋ ਔਰ ਤੁਹਾਡੇ ਮਨਾਂ ਦੇ ਵਿੱਚ ਇਹ ਹਊਆ ਬਣਾਇਆ ਹੋਇਆ, ਜਿਹੜਾ ਤੁਸੀਂ 30 ਰੁਪਏ ਆਟਾ ਲੈਂਦੇ ਹੋ, 25 ਰੁਪਏ ਆਟਾ ਲੈਂਦੇ ਹੋ, ਇਹਦਾ 5 ਰੁਪਏ ਵੀ ਨਹੀਂ ਵਧਣਾ, ਕਿ ਵਧਣ ਨਾਲ ਪਤਾ ਨਹੀਂ ਕੀ ਹੋ ਜਾਏਗਾ। ਮੈਂ ਤੁਹਾਨੂੰ ਇਹ ਕਹਿਣਾ ਵੀ ਤੁਸੀਂ ਜਾਂ ਮੈਂ ਜਾਂ ਜਿਹੜਾ ਵੀ ਬੰਦਾ ਬੈਠਾ, ਖਾਣ ਨਾਲ ਕੋਈ ਕੰਪਰੋਮਾਈਜ਼ ਕਰਨ ਲਈ ਤਿਆਰ ਨਹੀਂ ਹੈਗਾ। ਤੁਸੀਂ ਔਰਗੈਨਿਕ ਖਾਣਾ ਖਾਣ ਵਾਸਤੇ, ਜਿਹੜਾ ਕਿ ਮਿਲਦਾ ਹੀ ਨਹੀਂ ਅੱਜ ਦੀ ਡੇਟ 'ਚ, ਉਹਦਾ ਰੀਜ਼ਨ ਇਹ ਹੈ ਕਿਉਂਕਿ ਨਾ MSP ਦੇ ਰਹੇ ਹੋ ਤੁਸੀਂ, ਨਾ ਪ੍ਰੋਕਿਉਰਮੈਂਟ ਕਰ ਰਹੇ ਹੋ, ਨਾ ਉਹਨੂੰ ਇਨਕਰੀਜ਼ ਕਰ ਰਹੇ ਹੋ। ਝੋਨਾ ਹੈ, ਝੋਨਾ ਇੰਨਾ ਕੁ ਕਿਸਾਨਾਂ ਨੇ ਪ੍ਰੋਡਿਊਸ ਕਰਕੇ ਦਿਖਾਤਾ, ਤੁਹਾਡੇ ਕੋਲ ਸਟੋਰੇਜ ਦੀ ਦਿੱਕਤ ਹੈ, ਪੀਣ ਵਾਲਾ ਪਾਣੀ ਅਸੀਂ ਖਤਮ ਕਰ ਲਿਆ। ਮੈਂ ਇਹ ਗੱਲ ਬੇਸਿਕਲੀ ਇਹ ਵੀ ਮੰਗੀ ਹੋਈ ਹੈ ਪਟੀਸ਼ਨ ਦੇ ਵਿੱਚ ਕਿ ਝੋਨੇ ਦੀ ਅਲਟਰ ਫਸਲ ਬਦਲ, ਕ੍ਰੌਪ ਡਾਈਵਰਸੀਫਿਕੇਸ਼ਨ ਦੀ ਰਿਕੁਆਇਰਮੈਂਟ ਹੈ, ਜਿਹੜਾ ਅਸੀਂ ਬਾਹਰੋਂ ਨਿਰਯਾਤ ਕਰਦੇ ਹਾਂ। ਸਾਡਾ ਕਿਸਾਨ ਇੰਨਾ ਕੁ ਸ਼ਮਤਾ ਰੱਖਦਾ ਕਿ ਉਹ ਚਾਹੇ ਪੋਲੀ ਹਾਊਸ ਦੇ ਵਿੱਚ ਜਿਹੜੀ ਮਰਜ਼ੀ ਫਸਲ ਲਗਾ ਲਵੇ, ਉਹ ਤੋਂ ਤੁਸੀਂ ਦਿਓ ਤਾਂ ਸਹੀ ਉਹਨੂੰ। ਕਿ ਜੇ ਜਿਹੜਾ ਤੁਸੀਂ ਪੈਰੀਸ਼ੇਬਲ ਆਈਟਮਸ ਨੇ ਜਿਹੜੀਆਂ ਇੱਕ ਮੋਨੋਪਲਾਈਜ਼ ਹੋ ਗਈਆਂ, ਉਹਦਾ ਰੇਟ ਵੱਧ ਰਿਹਾ, ਜਦੋਂ ਕੋਈ ਤਿਉਹਾਰ ਆਉਂਦਾ ਉਦੋਂ ਵੱਧ ਜਾਂਦਾ। ਕੌਣ ਚੈੱਕ ਕਰੂਗਾ? ਕਿਸਾਨ ਨੇ ਥੋੜ੍ਹਾ ਚੈੱਕ ਕਰਨਾ ਜੇ ਕਿਸਾਨ। ਸੋ ਤੁਸੀਂ ਮਤਲਬ ਐਦਾਂ ਦਾ ਇਨਵਾਇਰਮੈਂਟ ਲੋਕਾਂ ਦੇ ਮਨ 'ਚ ਕ੍ਰੀਏਟ ਕਰਤਾ ਕਿ ਜੇ ਅਸੈਂਸ਼ੀਅਲ ਕਮੋਡਿਟੀਜ਼ ਇਨਕਰੀਜ਼ ਕਰਨਗੇ, ਪਤਾ ਨਹੀਂ ਤੁਸੀਂ ਮਰ ਜਾਣਾ।